ਕਿਸਾਨੀ ਸੰਘਰਸ਼ ਦੌਰਾਨ ਜਿਸ ਤਰੀਕੇ ਦੇ ਨਾਲ NSA ਦੀ ਕਾਰਵਾਈ ਕਰਨ ਦੇ ਲਈ ਕਿਹਾ ਗਿਆ ਸੀ, ਫਿਲਹਾਲ ਹੁਣ ਫੈਸਲਾ ਵਾਪਸ ਲੈ ਲਿਆ ਗਿਆ। ਔਰ ਕੀ ਕੁਝ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਕੀ ਆਪਣਾ?
ਗੁਰਧਿਆਨ ਸਿੰਘ।
ਔਰ ਸਾਰਾ ਮਾਮਲਾ ਕਿਸ ਤਰੀਕੇ ਨਾਲ ਦੇਖਦੇ ਹੋ? ਹੁਣ ਤੁਸੀਂ ਪ੍ਰੈਸ ਕਾਨਫਰੰਸ ਵੀ ਕਰਕੇ ਹਟੇ ਹੋ ਔਰ ਇੱਕ ਪਾਸੇ ਹਰਿਆਣਾ ਸਰਕਾਰ ਨੇ NSA ਲਾਉਣ ਦੀ ਗੱਲ ਕੀਤੀ ਸੀ, ਹੁਣ ਦੁਬਾਰਾ ਹਟਾਉਣ ਦੀ ਜਿਹੜੀ ਹੈ ਗੱਲ ਸਾਹਮਣੇ ਆਈ ਉਹਨਾਂ ਦੀ।
ਦੇਖੋ, ਜਿਹੜੀ ਹਰਿਆਣਾ ਸਰਕਾਰ ਹੋ ਗਈ, ਭਾਰਤ ਸਰਕਾਰ ਹੋ ਗਈ, ਨਵੇਂ ਤੋਂ ਨਵੇਂ ਉਹ ਕਾਨੂੰਨ ਕੱਢ ਰਹੇ ਜਿਹਦੇ ਨਾਲ ਲੋਕਾਂ ਨੂੰ ਦੱਬਿਆ ਜਾ ਸਕੇ, ਚਾਹੇ ਉਹ NSA ਆ ਜਾਂ ਲੋਕਾਂ ਦੇ ਘਰਾਂ ਜਾ ਕੇ ਛਾਪੇਮਾਰੀ ਹੋ ਰਹੀ ਆ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਜਾਂ ਬੱਚਿਆਂ ਨੂੰ ਧਮਕਾਇਆ ਜਾ ਰਿਹਾ ਜਾਂ ਔਰਤਾਂ ਨੂੰ ਧਮਕਾਇਆ ਜਾ ਰਿਹਾ। ਪਰ ਦੂਜੇ ਪਾਸੇ ਜਿਹੜਾ ਅੰਦੋਲਨ ਆ, ਪੂਰੇ ਭਾਰਤ ਦੇ ਲੋਕਾਂ ਦਾ ਅੰਦੋਲਨ ਆ, ਕਿਉਂਕਿ ਜਿਹੜੀਆਂ ਚੀਜ਼ਾਂ ਪਿੱਛੇ ਅੰਦੋਲਨ ਆ, ਉਹਨਾਂ ਦੇ ਬਿਨਾਂ ਜ਼ਿੰਦਗੀ ਚੱਲ ਨਹੀਂ ਸਕਦੀ। ਖਾਣ ਪੀਣ ਵਾਲੀ ਚੀਜ਼ਾਂ ਨੂੰ ਕੋਈ ਫੈਕਟਰੀ ਨਹੀਂ ਬਣਾ ਸਕਦੀ, ਕੋਈ ਚੀਜ਼ ਨਹੀਂ ਉਹ ਕਰ ਸਕਦੀ। ਇਹਦੇ ਕਰਕੇ ਕਿਸਾਨਾਂ ਦੀ ਵੀ ਫੁੱਲ ਤਿਆਰੀ ਆ। ਮਤਲਬ ਹੁਣ ਆਪਾਂ ਬਾਰਡਰ ਦੀ ਗੱਲ ਕਰਦੇ ਹਾਂ, ਸਰਕਾਰ ਫੌਜ, ਸਰਕਾਰ ਨੇ ਜਿਹੜੀਆਂ ਫੌਜਾਂ ਲਾ ਕੇ ਸਿੱਧੀ ਗੋਲੀਬਾਰੀ ਕਰ ਰਹੀਆਂ ਨੇ ਉੱਥੇ। ਜੇ ਆਪਾਂ ਲੋਕਤੰਤਰ ਦੀ ਗੱਲ ਕਰੀਏ, ਉਹਦਾ ਮੁੱਲ ਨਹੀਂ ਹੈਗਾ ਇਨਸਾਨ ਦਾ। ਮਤਲਬ BJP ਸਰਕਾਰ, ਹਰਿਆਣਾ ਸਰਕਾਰ ਦਾ ਉਹਨਾਂ ਦਾ ਮੁੱਲ ਆ, ਜੋ ਆਰਡਰ ਦੇ ਨੇ, ਜਿੰਨਾ ਉਹ ਅੱਤਿਆਚਾਰ ਕਰਨ, ਲੋਕਾਂ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਕੇ ਮਤਲਬ ਕਿਸੇ ਤਰ੍ਹਾਂ ਅੰਦੋਲਨ ਨੂੰ ਦਬਾਇਆ ਜਾ ਸਕੇ। ਦੇਖੋ, ਨਾਲ ਨਾਲ ਜਿਹੜੇ ਸਰਕਾਰ ਦਾ ਰਵੱਈਆ ਆ, ਸਿਰਫ ਅੰਦੋਲਨ ਨੂੰ ਦਬਾਉਣ ਵਾਸਤੇ ਨਾਲ ਨਾਲ ਪੂਰੇ ਭਾਰਤ ਦੇ ਲੋਕਾਂ ਨੂੰ ਦੱਬ ਕੁਚਲ ਕੇ, ਜਿਵੇਂ ਪਹਿਲਾਂ ਕਾਨੂੰਨ ਦੀ ਸਥਿਤੀ ਖਰਾਬ ਹੋਈ ਲਖਮੀਰ ਖੀਰੀ ਦੇ ਖੀਰੇ ਦੇ ਵਿੱਚ ਕਾਨੂੰਨ ਦੀ ਵਿਵਸਥਾ, ਉੱਥੇ ਅੱਜ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਹੁਣ ਫਿਰ ਉਹੀ ਸਥਿਤੀ ਹਰਿਆਣੇ ਵਿੱਚ ਹੋ ਗਈ, ਉਹੀ ਪੰਜਾਬ ਹੋ ਗਈ। ਇਹ ਆਪਣਾ ਜਿਹੜਾ ਰਵੱਈਆ ਪੂਰੇ ਭਾਰਤ ਦੇ ਵਿੱਚ ਠੋਕ ਕੇ ਲੋਕਾਂ ਨੂੰ ਡਰਾ ਧਮਕਾ ਕੇ ਹੇਠ ਕੇ ਦੱਬ ਕੇ ਰੱਖਣਾ ਚਾਹੁੰਦੇ ਨੇ।
ਸਰ, ਤੁਹਾਡਾ ਕੀ ਨਾਮ ਹੈ ਜੀ?
ਮਲਕੀਤ ਸਿੰਘ।
ਜਿਸ ਤਰੀਕੇ ਨਾਲ ਮੁੱਖ ਮੰਤਰੀ ਨੇ ਐਲਾਨ ਕਰਤਾ ਵੀ ਇਹਨੂੰ ਸ਼ਹੀਦ ਦਾ ਜਿਹੜਾ ਟਵੀਟ ਵੀ ਕਰਕੇ ਸ਼ਹੀਦ ਨਾਂ ਲਿਖੇ ਸ਼ੁਭਕਰਮ ਸਿੰਘ ਨੂੰ 1 ਕਰੋੜ ਰੁਪਈਆ ਦਿੱਤਾ ਜਾਵੇਗਾ, ਉਹਦੇ ਪਰਿਵਾਰ ਨੂੰ ਜਿਹੜੀ ਨੌਕਰੀ ਵੀ ਦਿੱਤੀ ਜਾਵੇਗੀ, ਤਾਂ ਸਾਰਾ ਵਤੀਰਾ ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜਾ ਮਗਰੋਂ 7 ਵਜੇ ਆ, ਸਾਡੇ ਕੋਲੇ ਹਾਲੇ ਨਹੀਂ ਆਈ, ਪੂਰੀ ਪੁਸ਼ਟੀ ਨਹੀਂ ਹੋਈ। ਜਦੋਂ ਹੋਈ ਉਹ ਸਾਰੇ ਦੇਖ ਕੇ ਵੇਖਾਂਗੇ। ਸਰਕਾਰ ਨੂੰ ਕੱਲ ਦਾ ਦਿੱਤਿਆ ਹੋਇਆ ਇਹ, ਪਰ ਸਰਕਾਰ ਜਿਹੜੀ FIR ਉਹਦੇ ਤੇ ਹਰਿਆਣਾ ਸਰਕਾਰ ਤੇ ਪੁਲਿਸ ਤੇ ਜਿਹੜੀ ਬਣਦੀ ਹੈ, ਉਹ ਕਰਨ ਤੋਂ ਭੱਜਦੀ ਹੋਈ ਹੈ, ਜਿਹੜਾ ਉਹਨਾਂ ਦਾ ਪੂਰਾ ਨਹੀਂ ਕਰ ਰਹੀ ਸੁਣਵਾਈ।
ਜੀ ਬਿਲਕੁਲ। ਤਾਂ ਰਣਜੀਤ ਸਿੰਘ ਹੈਗੇ ਨੇ। ਰਣਜੀਤ ਸਿੰਘ ਜੀ, ਤੁਸੀਂ ਸਾਰਾ ਵਤੀਰਾ ਕਿਵੇਂ ਦੇਖਦੇ ਹੋ ਜੋ ਖਨੌਰੀ ਦੇ ਵਿੱਚ ਹੋਇਆ ਔਰ ਉਹਦੇ ਬਾਅਦ ਮੁੱਖ ਮੰਤਰੀ ਨੇ ਵੀ ਐਲਾਨ ਕਰਤਾ, ਹੁਣ ਅਗਲੇ ਹਾਲਾਤ ਕੀ ਨੇ, ਕੀ ਸਟ੍ਰੈਟਜੀ ਤੁਸੀਂ ਬਣਾਈ ਆ, ਜਿਸ ਤਰੀਕੇ ਨਾਲ ਅੱਜ ਕਾਲਾ ਦਿਵਸ ਮਨਾ ਰਹੇ ਹੋ ਸਾਰਾ?
ਸਰਕਾਰ ਵੱਲੋਂ ਤਾਂ ਮਾਹੌਲ ਇਹ ਬਣਾਇਆ ਗਿਆ ਹੈਗਾ ਵੀ ਜਿਵੇਂ ਗਾਜ਼ਾ ਹੋਵੇ, ਜਿਵੇਂ ਕਸ਼ਮੀਰ ਹੋਵੇ, ਜਿਵੇਂ ਸੁਡਾਨ ਹੋਵੇ, ਜਿਵੇਂ ਸੀਰੀਆ ਹੋਵੇ। ਪਰ ਕਿਸਾਨਾਂ ਨੇ, ਮਜ਼ਦੂਰਾਂ ਨੇ ਤੇ ਆਦੀਵਾਸੀਆਂ ਨੇ ਇਹ ਪ੍ਰਣ ਲਿਆ ਹੈਗਾ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਹੀ ਪ੍ਰਦਰਸ਼ਨ ਕਰਾਂਗੇ। ਅਸੀਂ ਨਾ ਕੋਈ ਹਥਿਆਰ ਚੱਕਾਂਗੇ, ਨਾ ਕੋਈ ਗਲਤ ਕਰਾਂਗੇ, ਪਰ ਸਰਕਾਰ ਜੋ ਤਸ਼ੱਦਦ ਕਰਦੀ ਉਹ ਸਹਾਂਗੇ। ਸਰਕਾਰ ਦਾ ਤਸ਼ੱਦਦ ਤੁਹਾਡੇ ਸਾਹਮਣੇ ਆ ਗਿਆ ਵੀ ਪ੍ਰੋਟੈਸਟ ਕਰਦੇ ਹੋਏ ਬੱਚੇ ਤੇ 21 ਸਾਲ ਦੇ ਬੱਚੇ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦੇਣਾ, ਯਾਰ ਇਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਜਿੱਥੇ ਜਾ ਕੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਵੀ India is a mother of democracy, ਤੇ ਮਦਰ ਆਫ ਡੈਮੋਕ੍ਰੇਸੀ ਐਸੀ ਤਰ੍ਹਾਂ ਹੁੰਦੀ। ਇਹ ਕੰਮ ਚਾਈਨਾ 'ਚ ਹੁੰਦੇ ਸੀਗੇ, ਇਹ ਕੰਮ ਰਸ਼ੀਆ 'ਚ ਹੁੰਦੇ ਸੀਗੇ, ਸੁਡਾਨ ਸੀਰੀਆ 'ਚ ਹੁੰਦੇ ਆ, ਪਰ ਇੱਕ ਲੋਕਤੰਤਰਿਕ ਦੇਸ਼ ਦੇ ਵਿੱਚ ਜਿਹਦਾ ਮੰਨਿਆ ਜਾਂਦਾ ਵੀ ਅਨੇਕਤਾ ਮੇਂ ਏਕਤਾ ਦਾ ਨਾਅਰਾ ਚੱਲਦਾ ਹੈਗਾ, ਉਸ ਦੇਸ਼ ਦੇ ਵਿੱਚ ਇਹ ਕੰਮ ਹੋਣਾ, ਫਿਰ ਉਥੋਂ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ ਜਾਣੇ, ਤੁਹਾਡੇ ਟੀਵੀ ਚੈਨਲ ਸੈਂਸਰ ਕਰ ਦਿੱਤੇ ਜਾਣੇ, ਡਿਸ਼ਾਂ ਤੋਂ ਟੀਵੀ ਚੈਨਲ ਹਟਾ ਦਿੱਤੇ ਜਾਣੇ, ਸਰਪੰਚਾਂ ਨੂੰ ਕਹਿ ਕੇ ਮਜਬੂਰ ਕਰਨਾ ਸਰਕਾਰ ਦੁਆਰਾ ਮਤਾ ਪਾਓ ਵੀ ਤੁਹਾਡੇ ਪਿੰਡ ਚੋਂ ਕੋਈ ਬੰਦਾ ਅੰਦੋਲਨ 'ਤੇ ਨਹੀਂ ਜਾਊਗਾ। ਫਿਰ NSA ਦੇ ਆਰਡਰ ਕਰਦੇ ਨੇ, ਉਹ ਤੁਹਾਡੇ ਮਾਧਿਅਮ ਤੋਂ ਦੁਬਾਰਾ ਖਬਰ ਆਈ ਹੈ ਵੀ NSA ਦਾ ਵਾਪਸ ਲੈ ਲਿਆ। ਇਹ ਜਿਹੜੇ ਵਰਤਾਰੇ ਚੱਲ ਰਹੇ ਆ ਸਹੀ ਵਰਤਾਰੇ ਨਹੀਂ ਗੇ। ਉਸ ਤੋਂ ਬਾਅਦ ਕਾਲਜਾਂ ਦੇ ਵਿੱਚ, ਗੁਰਦੁਆਰਿਆਂ ਵਿੱਚ ਲੰਗਰਾਂ ਨੂੰ ਰੋਕਿਆ ਜਾਣਾ, ਇਹ ਇੱਕ ਤਰੀਕੇ ਦੀ ਘੋਸ਼ਿਤ ਐਮਰਜੈਂਸੀ ਹੈ। ਪਰ ਹਾਂ, ਕਿਉਂਕਿ ਕਿਸਾਨ, ਮਜ਼ਦੂਰ ਤੇ ਆਦੀਵਾਸੀ ਇਹ ਸਮਝ ਚੁੱਕੇ ਆ ਵੀ ਸਾਡੀ ਲੜਾਈ ਬਹੁਤ ਵੱਡੀ ਹੈ, ਇਹ ਸਾਡੀ ਲੜਾਈ ਆਉਣ ਵਾਲੀ ਫਸਲ ਤੇ ਨਸਲ ਨੂੰ ਬਚਾਉਣ ਦੀ ਲੜਾਈ ਹੈ। ਸੋ ਅਸੀਂ ਠਰਮੇ 'ਚ ਰਵਾਂਗੇ। ਜੇ ਅਸੀਂ ਕਿਤੇ ਕੁਤਾਹੀ ਕਰਦੇ ਹਾਂ ਤੇ ਜਿਹੜੇ ਸਾਡੇ ਬੱਚੇ ਬਾਹਰ ਜਾ ਰਹੇ ਜਹਾਜ਼ਾਂ ਚੜ੍ਹ ਚੜ੍ਹ ਕੇ, ਉਹ ਰੁਕਣੇ ਨਹੀਂਗੇ। ਇਹ ਮੇਨ ਲੜਾਈ ਹੈਗੀ ਆ ਵੀ ਅਸੀਂ ਅੰਗਰੇਜ਼ਾਂ ਨੂੰ ਭਜਾਇਆ ਸੀ 1947 ਵਿੱਚ, ਭਗਤ ਸਿੰਘ ਹੋਰਾਂ ਨੇ ਆਜ਼ਾਦੀ ਲਈ, ਪਰ ਇਸ ਵਾਸਤੇ ਆਜ਼ਾਦੀ ਨਹੀਂ ਲਈ ਸੀ ਕਿ ਦੁਬਾਰਾ ਮੁੜ ਫਿਰ ਅਸੀਂ ਮਿੰਨਤਾਂ ਕਰ ਕਰਕੇ 40-40, 50-50 ਲੱਖ ਰੁਪਈਆ ਦੇ ਕੇ ਏਜੰਟਾਂ ਨੂੰ ਤੇ ਡੌਂਕੀਆਂ ਲਾ ਕੇ ਅਸੀਂ ਉਸੇ ਇੰਗਲੈਂਡ, ਉਸੇ ਕੈਨੇਡਾ, ਉਸੇ ਅਮਰੀਕਾ ਜਾਈਏ। ਤੇ ਇਹ ਬਹੁਤ ਵੱਡੀ ਲੜਾਈ ਹੈ, ਸੰਪੂਰਨ ਆਜ਼ਾਦੀ ਲੜਾਈ ਹੈ।
ਜਿਵੇਂ ਹੁਣ ਅੱਜ ਕਿਹਾ ਗਿਆ ਕਿ ਪ੍ਰਦਰਸ਼ਨ ਵੀ ਕਰਾਂਗੇ ਔਰ Shambhu Border ਦੇ ਉੱਪਰ ਪੁਤਲੇ ਵੀ ਫੂਕੇ ਜਾਣੇ ਆ।
ਪੁਤਲੇ ਇਕੱਲੇ Shambhu Border ਤੇ ਨਹੀਂ, ਸ਼ੰਭੂ, ਖਨੌਰੀ ਤੇ ਪੂਰੇ ਦੇਸ਼ ਵਿੱਚ ਜੋ ਕਿਸਾਨ ਨਾਲ, ਮਜ਼ਦੂਰ ਨਾਲ, ਆਦੀਵਾਸੀ ਨਾਲ ਖੜਾ ਹੈਗਾ, ਪ੍ਰਤੇਕ ਕਿਸਾਨ ਸੰਗਠਨ, ਪ੍ਰਤੇਕ ਸਮਾਜ ਸੇਵੀ ਸੰਗਠਨ, ਪ੍ਰਤੇਕ NGO, ਜੋ ਵੀ ਬੁੱਧੀਜੀਵੀ ਆ ਉਹ ਟੀਵੀ ਤੇ ਬੋਲਣ। ਅਸੀਂ ਕਹਿੰਦੇ ਵੀ ਜਿਹੜਾ ਵੀ ਭਾਰਤ ਹਿੱਤ ਵਿੱਚ, ਜਿਹੜਾ ਵੀ ਗ੍ਰਾਮੀਣ ਭਾਰਤ ਦੇ ਹਿੱਤ ਵਿੱਚ, ਜਿਹੜਾ 80 ਕਰੋੜ 80% ਮੇਰੇ ਵਰਗ ਦੇ ਹਿੱਤ ਵਿੱਚ ਗੱਲ ਕਰਨੀ ਚਾਹੁੰਦਾ, ਉਹ ਸਾਰੇ ਆ ਸੜਕਾਂ ਤੇ ਆਉਣ, ਆ ਕੇ ਰੋਸ ਪ੍ਰਦਰਸ਼ਨ ਕਰਨ, ਕਾਲੀਆਂ ਪੱਟੀਆਂ ਬੰਨਣ, ਕਾਲੇ ਝੰਡੇ ਲਾਉਣ ਘਰਾਂ ਤੇ, ਦੁਕਾਨਾਂ ਤੇ, ਆਪਦੇ ਵਹੀਕਲਾਂ ਤੇ, ਤੇ ਆਪਣਾ ਅਰਥੀ, ਆਪਣਾ ਪੁਤਲਾ ਦਹਨ ਕਰਨ।
ਧੰਨਵਾਦ। ਤਾਂ ਕਿਸਾਨਾਂ ਵੱਲੋਂ ਵੀ ਅੱਜ ਐਲਾਨ ਕਰ ਦਿੱਤਾ ਗਿਆ ਔਰ ਜਿਸ ਤਰੀਕੇ ਦੇ ਨਾਲ ਬੀਤੇ ਦਿਨੀ SKM ਵੱਲੋਂ ਕਿਹਾ ਗਿਆ ਸੀ ਕਿ ਪੂਰੇ ਦੇਸ਼ ਭਰ ਦੇ ਵਿੱਚ ਕਾਲੀਆਂ ਪੱਟੀਆਂ ਬੰਨ੍ਹ ਕੇ, ਕਾਲੇ ਝੰਡੇ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾਣਾ, ਔਰ ਅੱਜ ਉਸੇ ਤਰੀਕੇ ਨਾਲ ਸ਼ੰਭੂ, ਖਨੌਰੀ ਔਰ ਡੱਬਵਾਲੀ ਬਾਰਡਰ ਦੇ ਉੱਪਰ ਵੀ ਪੁਤਲੇ ਫੂਕੇ ਜਾਣਗੇ ਮੁੱਖ ਮੰਤਰੀ ਹਰਿਆਣਾ ਦੇ ਔਰ ਨਾਲ ਅਮਿਤ ਸ਼ਾਹ ਔਰ ਅਨਿਲ ਵਿਜ ਦੇ। ਔਰ ਦੇਖਦੇ ਹਾਂ ਹੁਣ ਕੀ ਹਾਲਾਤ ਬਣਦੇ ਔਰ ਕਿਸ ਤਰੀਕੇ ਦੇ ਨਾਲ ਅਗਲੀ ਵਰਤਾਰੀ ਜਿਹੜੀ ਉਹ ਹੁੰਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.